ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਈ ਤੇ ਦੋ ਆ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ, ਬਹੁਤ ਵਧੀਆ ਜੀ। ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਜਿਹੜੇ ਇਧਰ ਭਗਤਾ ਭਾਈ ਕਾ ਸਲਾਪੁਰਾ ਰਹਿੰਦਾ ਜੀ ਤੇ ਰਾਮਪੁਰਾ ਹੋਰ ਰਹਿੰਦਾ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਹੂੰ
ਦੂਜਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਬਾਈ ਜੀ ਦੂਜਾ ਸੂਆ ਸੂਈ ਹੈ, ਤੀਜਾ ਦਿਨ ਹੈ ਜੀ ਸੂਈ ਨੂੰ।
ਕਦੋਂ ਸੂਈ ਆ ਬਾਈ? ਤੀਜਾ ਦਿਨ।
ਹਾਂਜੀ, ਬੱਚਾ ਜੀ ਇਹਦੇ ਮਗਰ।
ਬੱਚਾ ਕੀ ਆ ਬਾਈ ਮਗਰ? ਬੱਚਾ ਮਗਰ।
ਹਾਂਜੀ,
ਠੀਕ ਆ, ਆਰਡਰ ਦਿਖਾ ਬਾਈ, ਆਰਡਰ ਬਹੁਤ ਚੰਗਾ, ਫੜੇ ਪੂਸ ਮਾੜੀ। ਆਰਡਰ ਬਾਈ ਕਮਾਲ ਦਾ, ਸੋਹਣਾ ਆਰਡਰ, ਸੋਹਣਾ ਥਣ ਹਵਾਨਾ।
ਖੜ ਜਾ ਪੁੱਤ, ਖੜ ਜਾ।
ਚਵਾਈ ਚੂਈ ਕਿਵੇਂ ਆ ਬਾਈ?
ਇੱਕ ਨੰਬਰ ਜੀ,
ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਥਣ ਲੇਵਾ ਕਮਾਲ ਦਾ।
ਪਰ ਕੈਮਰੇ ਤੋਂ। ਹਾਂ
ਆਰਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਆਰਡਰ ਦੀ ਕੁਆਲਿਟੀ ਆ ਜਿਹੜੀ ਬਾਈ ਕਮਾਲ ਦੀ ਹੈਗੀ।
ਹਾਂਜੀ ਹਾਂਜੀ, ਬਾਕੀ ਠੰਡੀ ਬਹੁਤ ਹੈ ਜੀ, ਠੰਡੀ ਬਹੁਤ ਆ, ਤਾਂ ਕੈਮਰੇ ਤੋਂ ਤੁਹਾਨੂੰ ਜਾਗ ਗਈ, ਮਤਲਬ ਹੀ ਨਹੀਂ,
ਕਿੰਨਾ ਬੋਲਾ ਰੈਡੀ ਆ ਬਾਈ? ਹੂੰ ਠੀਕ ਆ। ਕਿੰਨਾ ਬੋਲਾ ਰੈਡੀ ਆ ਹੁਣ?
ਜਿਵੇਂ ਮਰਜ਼ੀ ਕੋਈ ਬੈਠਾ ਰਹੋ ਥੱਲੇ, ਕੋਈ ਚੱਕਰ ਨਹੀਂ।
ਠੀਕ ਆ, ਤੇਰਾਂ ਲੀਟਰ ਤਿਆਰ ਆ ਬਾਈ।
ਬੌਲਾ ਜੀ ਥੱਲੇ ਤੇਰਾਂ ਲੀਟਰ ਤਿਆਰ ਹੈ ਜੀ ਬੌਲਾ। ਹਾਂਜੀ, ਤੀਜਾ ਦਿਨ ਸੂਈ ਨੂੰ ਹੈ, ਦੁੱਧ ਪਾ ਦੂ ਜੀ ਇਹ ਮੇਰੇ ਹਿਸਾਬ ਨਾਲ ਵੀ ਸੋਲਾਂ ਸਤਾਰਾਂ ਲੀਟਰ, ਸੋਲਾਂ ਪੰਦਰਾਂ ਤੋਂ ਬਾਅਦ ਪਰ ਆ ਸਕਦੀ ਆਰਾਮ ਨਾਲ ਪਾਊਗੀ ਬੰਦਾ ਸਮਾਈ ਵਾਲਾ ਹੋਇਆ।
ਠੀਕ ਆ, ਓਕੇ। ਹੂੰ ਠੀਕ ਆ, ਖੋਲ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਥੋੜ੍ਹੀ ਜਿਹੀ ਪਹਿਲਾਂ ਸੰਵੀ ਵੀ ਸਮਾਈ ਨਹੀਂ ਸੀ ਬੰਦਿਆਂ ਦੀ, ਆਪਾਂ ਜਿੱਥੋਂ ਲਈ ਆ।
ਓਕੇ, ਹਾਂ, ਯਾਤ ਬਰੀਡ ਬਹੁਤ ਚੰਗੀ ਆ, ਥਣ ਲੇਵਾ ਕਮਾਲ ਦਾ, ਆਰਡਰ ਵੀ ਚੰਗਾ ਗਾ, ਕੱਦ ਵਿੱਡ ਵੀ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਬੱਚਾ।
ਬਾਕੀ ਬਰੀਕੀਆਂ ਬਹੁਤ ਆ ਜੀ, ਬਾਕੀ ਖਾਣ ਪੀਣ ਬੜਾ ਚੰਗਾ ਜੀ, ਖਾਣ ਪੀਣ ਬਹੁਤ ਜ਼ਿਆਦਾ ਚੰਗਾ, ਇਹ ਗੱਲ ਨਹੀਂ ਬੰਦਾ।
ਠੀਕ ਆ। ਹੂੰ ਖਾਣ ਪੀਣ ਦੀ ਵਾਰੀ ਬਾਈ ਕਹਿੰਦਾ ਪੂਰੀ ਚੰਗੀ ਆ।
ਹਾਂ, ਇਹ ਵੀ ਮੇਨ ਚੀਜ਼ ਹੁੰਦੀ ਹੈ ਜੀ।
ਹੂੰ ਫੇਸ ਫੇਸ ਵੀ ਕਮਾਲ ਦਾ, ਰੰਗ ਰੂਪ ਚੰਗਾ। ਵੱਡੀ ਗੱਲ ਬਾਈ ਫੈਟ ਚੰਗੀ ਆ, ਉਹ ਗਰਮੀ ਬਿਲਕੁਲ ਨਹੀਂ ਮੰਨਣੀ ਤੇ ਬਾਕੀ ਤੋਰੇ ਤਾਰੇ ਦੀ ਸਾਫ ਆ ਬੈੜ।
ਹਾਂਜੀ ਹਾਂਜੀ, ਇਹ ਜੋ
ਕੀ ਮੁੱਲ ਆ ਭਰਾ ਦਾ?
ਮੁੱਲ ਜੀ ਪਚਵੰਜਾ ਕਰਾ ਲਏ ਕੋਈ, ਬਵੰਜਾ ਕਰਾ ਲਏ, ਅੜਤਾਲੀ ਹਜ਼ਾਰ ਦੀ ਦੇਣੀ ਜੀ ਆਪਾਂ।
ਮੁੱਲ ਬਾਈ ਕਹਿੰਦਾ ਪਚਵੰਜਾ ਕਰਾ ਲਓ, ਬਵੰਜਾ ਕਰਾ ਲਓ, ਅੜਤਾਲੀ ਹਜ਼ਾਰ ਦੀ ਬੈੜ ਦੇ ਦਿਆਂਗੇ। ਥਣ ਲੇਵਾ ਕਮਾਲ ਦਾ, ਨੇੜ ਤੋਂ ਚੈੱਕ ਕਰਵਾ ਬਾਈ।
ਇੱਧਰ ਵਾਲੀ ਜਰਸੀ ਪੰਜਾਬ ਵਾਲੀ ਜਰਸੀ ਹੈ ਜੀ ਆਪਣੀ, ਜਿਵੇਂ ਇੱਧਰਲੀ ਜਰਸੀ ਹੁੰਦੀ ਹੈ ਪੰਜਾਬ ਵਾਲੀ ਕਹਿੰਦੇ, ਉਹ ਹੈ ਜੀ ਇਹ।
ਕਿਵੇਂ? ਹੂੰ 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 ਪੰਜਾਬ ਵਾਲੀ ਜਰਸੀ ਆ।
ਹਾਂਜੀ, ਬਾਕੀ ਤੁਹਾਨੂੰ ਆਪਾਂ ਬੱਚਾ ਲਾ ਕੇ ਦਿਖਾ ਨਹੀਂ ਧਾਰਾ ਮਾਰ ਕੇ,
ਥਣ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਆਰਡਰ ਵੀ ਕਮਾਲ ਦਾ ਗਾ। ਬੱਚਾ ਮਗਰ ਬੱਚਾ, ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ।
ਕੋਈ ਚੱਕਰ ਨਹੀਂ, ਨਿਆਣਾ ਪਾ ਨਾ ਪਾ, ਬੱਚਾ ਆਪਾਂ ਲਾ ਲਿਆ ਚਲੋ, ਐਂ ਵੀ ਕੋਈ ਚੱਕਰ ਨਹੀਂ ਇਹਨੂੰ।
ਹੂੰ ਹੂੰ ਮੁੱਲ ਜਮਾ ਜਾਇਜ਼ ਆ ਬਾਈ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਥਾਣ ਥਾਣ ਲੇਵਾ ਦੇਖੋ ਜੀ,
ਥਣ ਦੇਖੋ ਬਾਈ, ਬਾਕੀ ਚਵਾਈ ਵੀ ਚੈੱਕ ਕਰਵਾਵਾਂਗੇ।
ਥਾਣ ਦੇਖੋ ਜੀ,
ਧਾਰਾਂ ਧੁਰਾਂ ਬਾਈ ਕਹਿੰਦਾ ਨੰਬਰ ਵਨ ਆ, ਖਾਂਦੀ ਪੀਂਦੀ ਵੀ ਬਾਈ ਕਹਿੰਦਾ ਖੁੱਲੀ ਹੈਗੀ।
ਖਾਣ ਪੀਣ ਦੀ ਬਹੁਤ ਖੁੱਲੀ ਹੈ ਜੀ, ਜਿਹੜਾ ਪਸ਼ੂ ਖਾਊ ਪੀਊ ਫੇਰ ਹੀ ਹੈ।
ਠੀਕ ਆ। ਹੂੰ ਠੀਕ ਆ।
ਬਰੀਕੀ ਵਾਲੀ ਹੈ ਜੀ, ਐਂ ਦੁੱਪੜ ਪਣ ਨਹੀਂ ਕੋਈ ਵੀ ਕਿਸੇ ਪਸ਼ੂ ਬੰਦਾ ਕਹਿ ਸਕਦਾ।
ਹੂੰ ਠੀਕ ਆ ਬਾਈ।
ਹਾਂਜੀ, ਜੀ। ਚੁਆਈ ਵੇਖੋ ਜੀ,
ਚਵਾਈ ਦੇਖੋ, ਚਵਾਈ ਬਹੁਤ ਚੰਗੀ ਹੈ ਨਾ ਬਾਈ।
ਮੈਂ ਕਿਹਾ ਬਾਹਲਾ ਚੰਗਾ ਚੋਣ ਲੱਗਿਆ ਜੀ।
ਹੂੰ, ਚਵਾਈ ਬਹੁਤ ਚੰਗੀ,
ਦੇਖੋ ਪੈਰ ਨਹੀਂ ਹਿਲਾਉਂਦੀ ਜਿੱਥੇ ਖੜ ਗਈ ਇੱਕ ਵਾਰ ਵੀ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊ।
ਸਹੀ ਗੱਲ ਆ ਬਾਈ। ਲੈ ਜਿਵੇਂ ਮਰਜੀ ਬਾਈ ਕਹਿੰਦਾ ਧਾਰਾ ਮਾਰੀ ਚੱਲ, ਪੈਰ ਨਹੀਂ ਹਿਲਾਉਂਦੀ, ਮਗਰਲੇ ਥਣਾਂ ਤੇ ਵੀ ਮਾਰ ਦੇ।
ਆਹ ਮਗਰਲੇ ਥਣਾਂ ਦੀ ਜੀ। ਹਾਂਜੀ, ਆਹ ਮਗਰਲੇ ਥਾਂ ਦੇਖ ਲਓ, ਦੇਖ ਬਾਹਲਾ ਮੋਟਾ ਚੋਣ ਲੱਗਿਆ ਜੀ।
ਹੂੰ, ਚਵਾਈ ਬਹੁਤ ਚੰਗੀ ਆ, ਸਹੀ ਗੱਲ। ਹੂੰ,
ਮਤਲਬ ਠੰਡੀ ਤਾਂ ਬਹੁਤ ਜ਼ਿਆਦਾ ਹੈਗੀ।
ਥਣ ਲੇਵਾ ਦੇਖੋ ਬਾਈ, ਕਿਆ ਬਾਤ ਆ ਹਨਾ, ਥਣ ਲੇਵਾ।
ਹਾਂ ਦੇਖ ਲਓ ਜੀ, ਲਓ ਜੀ, ਲਓ ਜੀ।
ਹੂੰ, ਠੀਕ ਆ ਬਾਈ, ਓਕੇ ਬਾਈ। ਮੁੱਲ ਵੀ ਜਾਇਜ਼ ਆ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ।
ਇੱਧਰ ਦੀ ਦੇਖ ਲਓ ਜੀ, ਮੋਹਰਲੇ ਮੋਹਰਲੇ ਥਾਂ ਦਿਖਾ ਦਿਓ ਜੀ, ਐਂ ਦੀ ਦਿਖਾ ਦਿਓ ਜੀ।
ਅੱਗੇ ਤੋਂ ਵੀ ਲੇਵਾ ਲੂਗਾ ਪੂਰਾ ਚੰਗਾ, ਥਣ ਲੇਵਾ ਦਾ ਕਮਾਲ ਦਾ, ਸਹੀ ਗੱਲ ਆ।
ਗਲਾਸਾਂ ਵਰਗੇ ਥਣ ਲੱਗੇ ਜੀ। ਹਾਂਜੀ, ਚਵਾਈ ਬਾਹਲੀ ਚੰਗੀ ਜੀ।
ਚਵਾਈ ਵੀ ਚੰਗੀ ਆ, ਕੱਲਾ ਥਣ ਨਹੀਂ ਬਾਈ, ਚਵਾਈ ਵੀ ਬਹੁਤ ਚੰਗੀ ਹੈਗੀ, ਚੰਗੀ ਆ ਬਾਈ।
ਬੰਦਾ ਸੰਭਾਈ ਵਾਲਾ ਲੈ ਜੇ ਅਗਲੇ ਸੂਏ ਨੂੰ ਬਹੁਤ ਚੰਗੀ ਬੈੜ ਬਣਦੀ।
ਹਾਂਜੀ, ਅੱਗੇ ਭਰਾ ਦੋ ਨੰਬਰ ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਈ ਇਹ ਸੂਈ ਹੈ ਜੀ, ਇਹਦਾ ਹੁਣੇ ਸੂਈ ਹੈ ਜਾਂ ਤੁਸੀਂ ਜਦੋਂ ਆਏ ਹੋ।
ਕਦੋਂ ਸੂਈ ਹੈ ਬਾਈ? ਹਾਂ, ਮੇਰੇ ਮੂਹਰੇ ਸੂਈ ਆ ਬਾਈ।
ਹਾਂ, ਤੁਹਾਡੇ ਮੂਹਰੇ ਸੂਈ, ਇਹਨੇ ਬੱਚਾ ਦਿੱਤਾ ਜੀ।
ਤੇ ਬੱਚਾ ਕੀ ਦੇਤਾ ਨੇ? ਬੱਚਾ ਦੇਤਾ, ਠੀਕ ਆ।
ਹਾਂਜੀ, ਹਾਂ ਹਲੇ ਹੁਣੇ ਸੂਈ ਹੈ ਜੀ।
ਜੇਰ ਹਜੇ ਪੈਣੀ ਆ ਹਨਾ। ਠੀਕ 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 ਠੀਕ।
ਹਾਂ, ਮਿੰਟ ਪੰਜ ਸੱਤ ਹੋਏ ਜੀ।
ਥਣ ਲੇਵਾ ਕਮਾਲ, ਆਰਡਰ ਆਰਡਰ ਚੰਗਾ ਗਾ।
ਹਾਂਜੀ,
ਹੂੰ, ਖੋਲ ਦੇ ਬਾਈ ਮੜੇ।
ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਕੋਈ ਚੱਕਰ ਨਹੀਂ।
ਹੂੰ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਲਓ ਜੀ, ਸਫਾਈਆਂ ਦੇਖੋ ਜੀ।
ਹੂੰ, ਆਰਡਰ ਦੇਖੋ ਬਾਈ ਕਮਾਲ ਦਾ, ਸੋਹਣਾ ਆਰਡਰ, ਥਣ ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਹੀ ਗੱਲ ਆ।
ਹਾਂਜੀ, ਕੱਲਾ ਕੱਲਾ ਥਣ ਦੇਖੋ ਜੀ। ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਾ ਦੂ ਜੀ ਵੀਹ ਦੇ ਲਗਭਗ ਮੇਰੇ ਹਿਸਾਬ ਨਾਲ ਇਹਦੀ ਵੀਹ ਦੀ ਹੈਗੀ ਆ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ, ਕੱਦ ਦਿਖਾ ਬਾਈ, ਕੱਦ ਬਹੁਤ ਚੰਗਾ ਗਾ, ਪ੍ਰਿੰਟ ਪ੍ਰਿੰਟ ਚੰਗਾ, ਫੇਸ ਫੂਸ ਚੰਗਾ, ਬੱਚਾ ਬੱਚਾ ਹੁਣੀ ਸੂਈ ਆ ਬਾਈ, ਤੇ ਜੇਰ ਪੈ ਜਾਣੀ ਆ ਬਸ ਦੋ ਘੰਟੇ।
ਹਾਂ, ਤੋਰ ਕੇ ਦੇਖ ਲੈਂਦੇ ਜੀ, ਬੱਚੇ ਦਾ ਕਰਕੇ ਨੇ ਤੁਰਨਾ ਨਹੀਂ ਹੁਣ ਮੇਰੇ ਹਿਸਾਬ ਨਾਲ।
ਆਰਡਰ ਆਰਡਰ ਕਮਾਲ ਦਾ, ਥਣ ਬਹੁਤ ਚੰਗਾ ਗਾ। ਧਾਰਾਂ ਮਾਰੀਆਂ ਸੀ, ਚਵਾਈ ਚੰਗੀ ਆ ਹਨਾ ਜੀ।
ਚੋਣ ਚਾਣ ਤਾਂ ਬਾਹਲਾ ਚੰਗਾ ਜੀ।
ਹੂੰ, ਠੀਕ ਆ ਬਾਈ, ਤੋਰਾ ਤਾਰਾ ਚੰਗਾ, ਚਵਾਈ ਚੂਈ ਵੀ ਚੰਗੀ ਆ, ਕੱਦ ਵੱਡ ਵੀ ਚੰਗਾ ਤੇ ਦੁੱਧ ਵੀ ਚੰਗਾ ਪਾ ਦੂਗੀ।
ਨਾ ਪੁੱਤ, ਬੱਚੇ ਦਾ ਕਰਕੇ ਤੇਜ਼ੀ ਕਰਦੀ ਹੈ ਸੂਈ ਕਰਕੇ।
ਹੂੰ, ਮੁੱਲ ਬਾਈ ਇਹਦਾ ਮੁੱਲ
ਮੁੱਲ ਜੀ ਸੱਠ ਦੀ ਦੇ ਦਾਂਗੇ ਜੀ।
ਸੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂਜੀ, ਪਰ ਮਾਨ ਤਾਂ ਬਸ ਛੋੜ ਛੱਪੇ ਵਾਲਾ ਹੋ ਜੂ, ਨਹੀਂ ਸੌਦੇਬਾਜ਼ੀ ਵਾਲਾ ਨਹੀਂ ਹੋਣਾ।
ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੇ।
ਹਾਂਜੀ, ਉਹ ਬੈੜ ਕੱਦ ਕਾਠ ਵਾਲੀ ਆ, ਮੰਗਣ ਤਾਂ ਭਾਵੇਂ ਸੱਤਰ ਮੰਗੀ ਜਾ, ਪਝੱਤਰ ਮੰਗੀ ਜਾ।
ਹਾਂ, ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੂਈ ਦੀ ਚੰਗੀ ਹੈ।
ਹਾਂਜੀ, ਬਾਕੀ ਠੰਡੀ ਬਹੁਤ ਜ਼ਿਆਦਾ ਹੈ ਜੀ, ਠੰਡੀ ਬਹੁਤ ਜ਼ਿਆਦਾ ਆ।
ਠੀਕ ਆ, ਠੰਡੀ ਠੰਡੀ ਪੂਰੀ ਹੈ। ਠੀਕ ਆ ਬਾਈ। ਹੂੰ, ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਹੁੰਦੀ ਆ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਹਾਂ, ਇਹ ਦੂਜਾ ਸੂੰਦੀ ਬਾਈ ਇਹ। ਮੁੱਲ ਹੈ ਜੀ ਪੰਜ ਸੱਤ ਦਿਨ ਬਸ।
ਠੀਕ ਆ, ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਬਾਕੀ ਠੰਡੀ ਠੰਡੀ, ਬਾਕੀ ਠੰਡੀ ਠੰਡੀ ਬਹੁਤ ਹੈ ਜੀ। ਲਓ ਜੀ, ਢਿੱਲੇ ਲੈਵਲ ਉੱਤੇ
ਲੈ ਢਿੱਲਾਂ ਦੇਖੋ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਬਾਹਲੀਆਂ ਬਰੀਕੀਆਂ ਜੀ, ਜਾਤ ਵਾਲੀ ਆ, ਬਰੀਕੀਆਂ ਵਾਲੀ ਆ।
ਹੂੰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ।
ਇੱਧਰ ਦੀ ਦਿਖਾ ਦਿਓ ਜੀ। ਲਓ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਪੂਰਾ ਮੁੱਠੀ ਮੁੱਠੀ ਦਾ ਥਣ ਹੈ ਨਾ ਬੰਦਾ ਕਿ ਹਲੇ ਥੋੜੀ ਜਿਹੀ ਪੰਜ ਸੱਤ ਦਿਨ ਲੈਂਦੀ ਕਰਕੇ ਹਲੇ ਹਲੇ ਲੈ ਵਿੱਚ ਜੋਸ਼ ਘੱਟ ਕਰਿਆ ਹਲੇ।
ਹੂੰ, ਕਿਆ ਬਾਤ ਥਣ ਲੈ, ਸਹੀ ਗੱਲ ਆ। ਹੂੰ, ਸਹੀ ਗੱਲ ਆ। ਹੂੰ, ਖੋਲ ਲਾ ਬਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਚਮਕ ਚੰਗੀ ਆ, ਰੰਗ ਰੂਪ ਦੀ ਚੰਗੀ ਆ, ਫੇਸ ਬੜਾ ਕਮਾਲ ਦਾ ਬਈ। ਲੈ ਹੋਦੀ ਬਾਦੀ ਚੰਗੀ ਆ, ਬਰੀਕੀਆਂ ਵਾਲੀ ਵਹਿੜ ਆ ਬਾਈ, ਕਹਿੰਦਾ ਦੁੱਧ ਦੱਧ ਚੰਗਾ ਪਾ ਦੂਗੀ।
ਬਰੀਕੀਆਂ ਵਾਲੀ ਆ ਜੀ ਬੈੜ,
ਬਾਕੀ ਤੋਰਾ ਤਾਰਾ ਚੰਗਾ ਬੈਠਦਾ, ਸਾਫ ਸੁਥਰੀ ਆ।
ਬਰੀਕੀਆਂ ਬਹੁਤ ਆ ਜੀ ਬੈੜ ਤੇ।
ਮੋੜ ਲਿਆ ਭਰਾ। ਮੁੱਲ ਬਈ ਇਹਦਾ
ਇਹ ਪਚਵੰਜਾ ਹੀ ਦੇ ਦਾਂਗੇ।
ਮਾਨਤਾਨ ਹੋ ਜੂ ਬਈ?
ਹਾਂਜੀ, ਬਸ ਕਰਦੇ।
ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਚੰਗੀ ਆ ਵੜ, ਸੁਨੱਖੀ ਆ, ਕੱਦ ਵੱਡ, ਰੰਗ ਰੂਪ, ਥਣ ਲੇਵਾ ਚੰਗਾ ਬਾਈ।
ਬਾਕੀ ਬੰਦਾ ਇਹ ਨਾ ਸੋਚੇ ਵੀ ਵੀ ਸੂਣ ਵਾਲੀ ਹੈ, ਵੀ ਸੂ ਕੇ ਖਣੀ ਇਹ ਮਤਲਬ ਗਰਮ ਜੋ ਕੋਈ ਵੀਹ ਵੀਹ ਗੱਲਾਂ ਹੁੰਦੀਆਂ, ਉਹ ਗੱਲ ਦੀ ਆਪਣੀ ਗਰੰਟੀ ਹੈ।
ਕੱਚੀ। ਹੂੰ ਹੂੰ ਲੈ ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੋ ਜੀ ਥੱਲੇ, ਲੱਤ ਨਹੀਂ ਚੱਕੂਗੀ।
ਠੀਕ ਆ।
ਹਾਂਜੀ, ਦੁੱਧ ਵੀ ਬੱਚੀ ਨੇ ਸੰਭਾਈ ਵਾਲੇ ਬੰਦੇ ਜੜ ਕੇ ਵੀਹ ਲੀਟਰ ਦੇਣਾ ਜੀ, ਬਰੀਕਾਂ ਵਾਲੀ ਆ, ਵੀਹ ਲੀਟਰ ਦੀ ਆਸ ਆ ਜੀ ਪੂਰੀ।
ਹੂੰ, ਠੀਕ ਹੈ ਬਾਈ। ਹੂੰ, ਠੀਕ ਆ। ਅੱਗੇ ਬਾਈ ਚਾਰ ਨੰਬਰ,
ਇਹ ਪਹਿਲਾ ਸੂਆ ਸੂੰਦੀ ਬਾਈ।
ਪਹਿਲਾ ਸੂਆ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਪੰਜ ਸੱਤ ਦਿਨ ਹਫ਼ਤਾ ਤੱਕ ਲਊ ਜੀ, ਹਫ਼ਤੇ ਤੱਕ ਤਿਆਰ ਹੋ ਜੀ।
ਠੀਕ ਆ, ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ।
ਹਾਂਜੀ, ਠੰਡੀ ਠੰਡੀ ਇਹ ਵੀ ਬਹੁਤ ਹੈ ਜੀ।
ਆਰਡਰ ਦੇਖੋ ਬਾਈ, ਠੰਡੀ ਠੁੰਡੀ ਪੂਰੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਤੇ ਕੱਦ ਵੱਡ ਵੀ ਚੰਗਾ ਗਾ।
ਥਾਣ ਵੇਖੋ ਜੀ, ਦੇਖੋ ਜੀ, ਦੇਖੋ ਜੀ, ਥਾਣ ਥੁਣ ਬਹੁਤ ਚੰਗਾ।
ਹੂੰ, ਕੀ ਰਿਕਾਰਡ ਆ ਦੁੱਧ ਦਾ ਬਾਈ, ਕਿੰਨਾ ਕੁ ਦੇ ਦੂਗੀ ਐਸਟੀਮੇਟ ਜਾਂ ਇਹ?
ਇਹਦੀ ਆਸ ਹੈਗੀ ਜੀ ਪੰਦਰਾਂ ਸੋਲਾਂ ਲੀਟਰ ਦੀ।
ਹੂੰ, ਠੀਕ ਆ, ਖੋਲ ਲਓ, ਤੋੜ ਕੇ ਦਿਖਾ ਦਿਓ।
ਹਾਂਜੀ, ਪੰਦਰਾਂ ਸੋਲਾਂ ਲੀਟਰ ਮੇਰੇ ਹਿਸਾਬ ਨਾਲ ਵੀ ਇਹ ਸਮਾਈ ਵਾਲੇ ਬੰਦੇ ਕੋਲੇ ਕੱਢ ਦੂਗੀ।
ਠੀਕ ਆ। ਹੂੰ,
ਬਾਕੀ ਪਰ ਪਲੂਣ ਆਗਾ, ਅਗਲੀ ਵਾਰ ਤਾਂ ਚੰਗਾ ਕੱਢ ਦੂ ਹੋਰ।
ਸਹੀ ਗੱਲ ਆ।
ਹਾਂਜੀ,
ਫੇਸ ਚੰਗਾ, ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੜ, ਥਣ ਲੇਵਾ ਕਮਾਲ ਦਾ, ਢੱਲਾਂ ਪਈਆਂ ਨੇ ਬਾਈ। ਪਹਿਲਾ ਸੂਆ ਕਰਮ ਵਾਲੀ ਇਹ ਸੂੰਦੀ ਆ, ਦਿਨ ਹਜੇ ਲੈਂਦੀ ਆ।
ਥਾਣ ਵੇਖੋ ਵੀ, ਥਾਣ ਪਹਿਲੇ ਸੂਏ ਵਰਗਾ ਨਹੀਂ, ਥਾਣ ਦੂਜੇ ਸੂਏ ਵਰਗਾ।
ਹਾਂ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ, ਨਾ ਪੁੱਤ,
ਹੂੰ, ਤੇ ਮੁੱਲ ਭਰਾ ਇਹਦਾ?
ਖੜ ਜਾ ਖੜ ਜਾ, ਆ ਥੋੜਾ ਜਿਹਾ ਇਹਦੀ ਮੂਹਰੀ ਦੀ ਹਲਕਤ ਕਰਦੀ ਜੀ, ਸੰਗਲ ਸੀਗਾ ਇਹਦੇ ਪਹਿਲਾਂ।
ਹੂੰ, ਠੀਕ ਆ ਬਾਈ, ਠੀਕ ਆ। ਮੁੱਲ ਕੀ ਰੱਖਿਆ ਜੀ ਇਹਦਾ?
ਮੁੱਲ ਬਈ ਦੇ ਦੇਵਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਰੁਪਿਆ।
ਕੋਈ ਇਹਦਾ ਪੰਜਾਹ ਨਹੀਂ ਮੰਗਣਾ, ਬਵੰਜਾ ਨਹੀਂ ਮੰਗਣਾ, ਮੁੱਲ ਜਮਾ ਜਾਇਜ਼ ਜਮਾ।
ਹੂੰ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਣਾ।
ਠੰਡੀ ਬਹੁਤ ਹੈ ਜਦੋਂ ਆਪਣੇ ਕੈਮਰੇ ਤੋਂ ਜੱਕਦੀ ਹੈਗੀ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾਓ, ਐਂ ਬਹਿ ਜਾਓ, ਕੋਈ ਚੱਕਰ ਨਹੀਂ ਲੈ, ਜਿਵੇਂ ਮਰਜ਼ੀ ਬੈਠੇ ਰਹੋ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਜਦੋਂ ਹੱਥ ਲਾਉਨੇ ਕਰਮ ਵਾਲੀ ਪੂਛ ਚੱਕ ਕੇ ਖੜਦੀ ਆ ਬਾਈ, ਕੋਈ ਚੱਕਰ ਨਹੀਂ। ਲੈ ਪੁੱਠੇ ਪਾਸੇ ਦੀ ਬਹਿ ਗਿਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਇਹ ਬੰਦਾ ਨਾ ਜੇ ਕੋਈ ਪਹਿਲਣਾ ਵੀ ਖਣੀ ਹੌਲ ਸੌਲ ਕਰੂ ਸੂ ਕੇ, ਮਤਲਬ ਨਹੀਂ ਕਿਸੇ ਗੱਲ।
ਹੂੰ, ਠੀਕ ਆ ਬਾਈ। ਤੇ ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।